ਮਾਨ ਹੈ, ਗੁਰਦਾਸ ਮਾਨ ਹੈ, ਕਹਿੰਦਾ ਕਿ ਮੈਂ ਕਹਿੰਦਾ ਕਿ ਮੈਂ ਕੀ ਲੈਣਾ ਕੇਪੀਐਸ ਗਿੱਲ ਤੋਂ, ਤੇ ਕੇਪੀਐਸ ਗਿੱਲ ਦੇ ਮੁੰਡੇ ਦੇ ਵਿਆਹ ਤੇ ਕਾਹਦੇ ਲਈ ਗਿਆ ਸੀਗਾ? ਕਿਉਂ ਗੋਡੀ ਹੱਥ ਲਾਈ ਜਾਂਦਾ ਸੀ? ਇਹਨੂੰ ਕਦੀ ਪੁੱਛ ਲਈ।
ਸਾਧ ਸੰਗਤ ਜੀ, ਬੀਤੇ ਦਿਨ ਹੀ ਕੇਪੀਐਸ ਗਿੱਲ ਦੇ ਭਰਾ ਨੇ ਸਿਮਰਜੋਤ ਮੱਕੜ ਨੂੰ ਆਪਦੀ ਇੰਟਰਵਿਊ ਦਿੱਤੀ ਸੀ, ਜਿਸ ਵਿੱਚ ਉਹਨੇ ਗੁਰਦਾਸ ਮਾਨ ਦਾ ਨਾਮ ਲੈਂਦਿਆਂ ਕਿਹਾ ਸੀ ਕਿ ਇਹ ਤਾਂ ਖੁਦ ਕੇਪੀਐਸ ਗਿੱਲ ਦੇ ਪੈਰੀ ਹੱਥ ਲਾਉਂਦਾ ਈ ਅਤੇ ਉਹਦੇ ਮੁੰਡੇ ਦੇ ਵਿਆਹ ਵਿੱਚ ਸ਼ਰੀਕ ਵੀ ਹੋਇਆ ਸੀ, ਜਿਸ ਦੇ ਬਾਅਦੋਂ ਗੁਰਦਾਸ ਮਾਨ ਦੀ ਆਲੋਚਨਾ ਸ਼ੁਰੂ ਹੋ ਗਈ ਅਤੇ ਇਸੇ ਦੌਰਾਨ ਲੱਖੇ ਸਿਧਾਣੇ ਦਾ ਰਿਐਕਸ਼ਨ ਵੀ ਸਾਹਮਣੇ ਆ ਰਿਹਾ ਹੈ। ਪਰ ਸਭ ਤੋਂ ਪਹਿਲਾਂ ਆਪਾਂ ਵੇਖਦੇ ਹਾਂ ਕਿ ਸਰੋਤਿਆਂ ਦਾ ਇਸ ਉੱਪਰ ਕੀ ਰਿਐਕਸ਼ਨ ਸਾਹਮਣੇ ਆ ਰਿਹਾ ਹੈ। ਤਾਂ ਇਸੇ ਦੌਰਾਨ ਇੱਕ ਯੂਜ਼ਰ ਲਿਖਦੇ ਨੇ, ਹਾ ਹਾ ਹਾ, ਹੁਣ ਕਿੱਥੇ ਗਏ ਇਹਨੂੰ ਪੰਜਾਬ ਦੀ ਸ਼ਾਨ ਕਹਿਣ ਵਾਲੇ, ਇਹਦਾ ਕੀ ਆ, ਇਹਨੂੰ ਕੋਈ ਚੰਗੇ ਪੈਸੇ ਦੇਵੇ, ਇਹ ਤਾਂ ਆਪਦੇ ਘਰਦਿਆਂ ਨੂੰ ਠੋਕਦੇ। ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, ਮੈਨੂੰ ਤਾਂ ਇਹ ਪਹਿਲੇ ਦਿਨ ਤੋਂ ਹੀ ਨਹੀਂ ਪਸੰਦ, ਦੱਸੋ ਪੰਜਾਬ ਲਈ ਇਹਨੇ ਕਿਹੜੇ ਸਕੂਲ ਹੋਸਟਲ ਖੋਲ੍ਹੇ, ਜਿਹੜੇ ਗਾਣੇ ਗਾਏ ਉਹ ਰਾਈਟਰ ਦੀ ਸੋਚ ਹੁੰਦੀ, ਗਾਉਣ ਵਾਲੇ ਦੀ ਨਹੀਂ, ਉਹਨਾਂ ਨੂੰ ਕੋਈ ਜਾਣਦਾ ਹੀ ਨਹੀਂ। ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, ਕਲਾਕਾਰਾਂ ਦੇ ਐਕਟਰਾਂ ਦੇ ਰੰਗ ਹੁੰਦੇ ਆ, ਕਰੈਕਟਰ ਨਹੀਂ ਹੁੰਦੇ, ਇਹਨਾਂ ਦਾ ਟੀਚਾ ਮਸ਼ਹੂਰ ਹੋਣਾ ਹੁੰਦਾ, ਚਾਹੇ ਫਿਰ ਉਹ ਕੁਝ ਵੀ ਕਰਕੇ ਹੋਣਾ ਪਵੇ। ਅਤੇ ਇਸੇ ਦੌਰਾਨ ਹੀ ਹੁਣ ਲੱਖੇ ਸਿਧਾਣੇ ਦਾ ਕੀ ਰਿਐਕਸ਼ਨ ਸਾਹਮਣੇ ਆ ਰਿਹਾ, ਆਓ ਆਪਾਂ ਵੇਖਦੇ ਹਾਂ।
ਆਸਮਾਨ ਸੀ ਜਿਹੜਾ ਉਹ ਇੱਕ ਤਰ੍ਹਾਂ ਦਾ ਰੋਲ ਮਾਡਲ ਆਪਾਂ ਕਹਿ ਲਈਏ, ਤਾਂ ਉਹ ਰੋਲ ਮਾਡਲ ਨੇ ਕੀ ਕੀਤਾ, ਸਵਾਲ ਇਹ ਹੈ।
ਹੂੰ
ਉਹ ਰੋਲ ਮਾਡਲ ਚਲਮਾਂ ਵਾਲੇ ਸਾਧ ਕੋਲ ਤੁਰਿਆ ਫਿਰਦਾ,
ਹੂੰ
ਡੇਰਿਆਂ ਦੇ ਵਿੱਚ ਡੇਰਾਵਾਦ ਨੂੰ ਜਿਹੜੀ ਵਧਾ ਰਹੀ ਹੈ ਚੀਜ਼, ਤੇ ਉਹਨੂੰ ਦੇਖ ਕੇ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਬਹੁਤ ਇੱਥੇ ਕਬੱਡੀ ਵਾਲੇ ਜਿਹੜੇ ਮੈਨੂੰ ਜਾਣਦੇ ਆ, ਜਿਨ੍ਹਾਂ ਨੂੰ ਮੈਂ ਜਾਣਦਾ, ਕੋਈ ਟਰੈਕਟਰ ਖੜਾਇਆ ਉੱਥੇ,
ਹੂੰ ਹੂੰ
ਕੋਈ ਉੱਥੇ ਗੱਡੀ ਖੜਾਇਆ ਉਹ ਜਿੱਤੀ ਹੋਈ ਟੂਰਨਾਮੈਂਟ ਦੇ ਵਿੱਚੋਂ, ਕੋਈ ਮੋਟਰਸਾਈਕਲ ਜਿੱਤਿਆ ਹੋਇਆ ਖੜਾ ਰਿਹਾ, ਕੋਈ ਉਹ ਕੰਨਾਂ ਜੀਆਂ 'ਚੋਂ ਬਾਂਸਲਾਂ ਜੀਆਂ ਪਾ ਲਈਆਂ, ਬਾਂਸਲਾਂ ਜੀਆਂ ਹੁੰਦੀਆਂ ਜਿਹੜੀਆਂ, ਬੜਾ ਲੋਕਾਂ ਨੇ ਉਦੋਂ ਕੁਛ ਗੱਡੀਆਂ ਦੇ ਉੱਤੇ ਲਿਖਾ ਲਿਆ, ਉਹ ਪਤਾ ਨਹੀਂ ਜੈ ਕੀ ਲਿਖਦੇ ਹੁੰਦੇ ਸੀ ਉਹ, ਨਹੀਂ ਪਤਾ ਨਹੀਂ ਜੈ ਕੁਛ ਹੋਰ ਲਿਖਦੇ ਸੀ ਉਹ, ਤੇ ਉਹ ਲਿਖਾ ਲਿਆ ਹੈ ਨਾ।
ਸਾਈਂ ਸ਼ਾਇਦ ਲਿਖਦੇ ਹੁੰਦੇ। ਹੂੰ ਹੂੰ
ਤਾਂ ਹੌਲੀ ਹੌਲੀ ਉਹ ਉਹ ਮੁੰਡੇ ਵੀ ਇਹਨੂੰ ਅੱਜ ਨੂੰ ਮਿਲਦੇ ਆ ਮੈਨੂੰ ਕੌਡੀ ਵਾਲੇ ਕਈ, ਉਹ ਮੈਂ ਕਿਹਾ ਕਹਿੰਦੇ ਤੁਸੀਂ ਆਪਦੀ ਹੱਡ ਭਨਾ ਕੇ ਇੰਨੀ ਮਿਹਨਤ ਕਮਾਈ ਕਰਕੇ ਖੂਨ ਪਸੀਨਾ ਇੱਕ ਕਰਕੇ ਤੁਸੀਂ ਆਹ ਜਿਹੜੇ ਮੋਟਰਸਾਈਕਲ ਆ, ਗੱਡੀਆਂ ਜਿੱਤੀਆਂ ਨੇ, ਟਰੈਕਟਰ ਜਿੱਤੇ ਆ, ਇਹ ਉੱਥੇ ਡੇਰੇ 'ਚ ਖੜਾਏ ਤੁਸੀਂ।
ਹੂੰ ਹੂੰ ਹੂੰ
ਕਹਿੰਦੇ ਬਾਈ ਬਸ ਅਸੀਂ ਅੱਜ ਵੀ ਉਹ ਮੰਨਦੇ ਆ, ਕਹਿੰਦੇ ਸਾਨੂੰ ਵੀ ਗੁਰਦਾਸ ਮਾਨ ਮਗਰ ਚੇਟਕ ਲੱਗ ਗਈ ਸੀ,
ਹੂੰ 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 ਬਿਲਕੁਲ।
ਪੈਂਦਾ ਨਾ ਸਰ। ਤਾਂ ਉਹ ਉਸ ਚੀਜ਼ ਨੂੰ ਵਧਾਉਣ ਵਾਲਾ
ਹੂੰ
ਉਹ ਕਿਵੇਂ ਮਾਫੀ ਦੇ ਲਾਇਕ ਆ ਬਾਈ?
ਹੂੰ
ਬੇਅੰਤੇ ਬੁੱਚੜ ਦਾ ਸਾਥੀ ਕੇਪੀਐਸ ਗਿੱਲ, ਜਿਹਨੇ ਸਾਡੀ ਜ਼ਬਾਨੀ ਕੋਹ ਕੋਹ ਮਾਰੀ ਆ ਝੂਠੇ ਮੁਕਾਬਲਿਆਂ ਦੇ ਵਿੱਚ, ਅੱਜ ਵੀ ਘਰਾਂ ਦੇ ਘਰ ਤੁਸੀਂ ਮਾਝੇ ਜਾਓਗੇ ਵਿਹਲੇ ਹੋਏ ਪਏ, ਇਕੱਲੀਆਂ ਬੀਬੀਆਂ ਰਹਿ ਗਈਆਂ।
ਹੂੰ ਹੂੰ ਹੂੰ
ਆਪਾਂ ਆਪਾਂ ਨੂੰ ਸੁਣ ਕੇ ਬਾਈ ਮੈਂ ਕਹਿੰਦਾ ਜਦੋਂ ਆਪਾਂ ਉਹਨਾਂ ਦੀ ਦਾਸਤਾਨ ਸੁਣਦੇ ਆ ਨਾ, ਕਹਾਣੀ ਸੁਣਦੇ ਆ ਦੁੱਖ ਭਰੀ, ਬੰਦੇ ਦੇ ਅੰਦਰੋਂ ਰੂਹ ਕੰਬ ਜਾਂਦੀ ਆ, ਰੌਂਗਟੇ ਖੜੇ ਹੋ ਜਾਂਦੇ ਵੀ ਯਾਰ ਐਡੇ ਹਾਲਾਤ ਇਹਨਾਂ ਲੋਕਾਂ ਨਾਲ ਵਾਪਰੇ ਆ।
ਬਿਲਕੁਲ।
ਤੇ ਉਹ ਕੇਪੀਐਸ ਗਿੱਲ ਵਰਗੇ ਬੁੱਚੜ ਸਾਡੀ ਜਵਾਨੀ ਨੂੰ ਕੋਹ ਕੋਹ ਕੇ ਮਾਰਨ ਵਾਲੇ, ਤੇ ਉਹਨਾਂ ਨਾਲ ਸਟੇਜਾਂ ਸਾਂਝੀਆਂ ਕਰਦੇ ਰਹੇ ਨੇ ਮਾਨ ਸਾਹਿਬ, ਉਹਨਾਂ ਨਾਲ ਉਹ ਇਹਨਾਂ ਦੀਆਂ ਫਿਲਮਾਂ ਦੀ ਮਸ਼ਹੂਰੀ ਕਰਦੇ ਰਹੇ, ਪ੍ਰਮੋਟ ਕਰਦੇ ਰਹੇ ਨੇ ਫਿਲਮਾਂ ਨੂੰ ਆ ਕੇ।
ਹੂੰ ਹੂੰ
ਦੱਸੋ ਨਾ ਤੁਸੀਂ ਯਾਰ, ਇੱਕ ਤੁਹਾਡਾ ਗੀਤ ਆਉਂਦਾ ਭਗਤ ਸਿੰਘ, ਤੁਸੀਂ ਸੁਣਿਆ ਹੋਣਾ, ਮੈਂ ਵੀ ਸੁਣਿਆ, ਉੱਨੀ ਸੌ ਸੱਤ ਤੋਂ ਚੱਕ ਕੇ ਸਿੱਧਾ ਵੀਹ ਸੌ ਸੱਤ ਤੇ ਮਾਰਦੇ ਹੋ ਵੀ ਭਗਤ ਸਿੰਘ ਉੱਨੀ ਸੌ ਸੱਤ ਦੇ ਵਿੱਚ ਆ ਆਇਆ, ਪੈਦਾ ਹੋਇਆ ਤੇ ਵੀਹ ਸੌ ਸੱਤ ਚ ਆ ਗਿਆ। ਜਿਹੜਾ ਉੱਨੀ ਸੌ ਸੱਤ ਤੋਂ ਵੀਹ ਸੌ ਸੱਤ ਦਾ ਸੌ ਸਾਲ ਦਾ ਸਮਾਂ ਹੈ, ਉਹਦੇ ਬਾਰੇ ਜ਼ਿਕਰ ਕਿਉਂ ਨਹੀਂ ਕੀਤਾ ਕਿ ਸੰਤਾਲੀ ਸਾਡੀ ਵੱਢ ਟੁੱਕ, ਸਾਡੇ ਪਾਣੀ ਖੋਲੇ, ਸਾਡੀ ਰਾਜਧਾਨੀ ਖੋਲੀ, ਸਾਡੇ ਡੈਮ ਖੋਲੇ, ਸਾਡੀ ਨਸਲਕੁਸ਼ੀ ਕੀਤੀ, ਪਹਿਲਾਂ ਨਕਸਲਬਾੜੀ ਲਹਿਰ 'ਚ, ਫਿਰ ਖਾੜਕੂ ਲਹਿਰ ਦੇ ਵਿੱਚ, ਸਾਡੇ ਗੁਰਦੁਆਰੇ ਢਾਏ, ਸਾਡੇ ਤਖਤ ਢਾਏ, ਸਾਡੇ ਝੂਠੇ ਮੁਕਾਬਲੇ ਬਣਾਏ, ਸਾਡੇ ਨਾਲ ਅੱਜ ਵੀ ਹੋ ਰਿਹਾ। ਮਾਨ ਸਾਹਿਬ, ਮੈਂ ਨਹੀਂ ਦੇਖਿਆ ਕਦੇ ਤੁਸੀਂ ਜ਼ਿਕਰ ਕੀਤਾ ਹੋਵੇ, ਲੋਕਾਂ ਨੂੰ ਦੱਸਿਆ ਹੋਵੇ ਆਪਣੇ ਗੀਤਾਂ ਰਾਹੀਂ, ਤਾਂ ਫਿਰ ਜ਼ਿੰਮੇਵਾਰ ਕਿਉਂ ਨਹੀਂ ਯਾਰ ਗੁਰਦਾਸ ਮਾਨ ਵਰਗੇ? ਕਿਉਂ ਨਾ ਅਸੀਂ ਇਹ ਗੱਲ ਦਾ ਜ਼ਿਕਰ ਕਰੀਏ, ਕਿਉਂ ਨਾ ਸਵਾਲ ਪੁੱਛੀਏ ਯਾਰ, ਜਦੋਂ ਤੁਹਾਨੂੰ ਲੋਕਾਂ ਨੇ ਸਿਰ ਤੇ ਬਿਠਾਇਆ? ਇਹ ਗੁਰਦਾਸ।